ਤੇਰੇ ਪਿਆਰ ਦਿੱਤਾ ਜਦੋਂ ਦਾ ਸਹਾਰਾ ਵੇ।
ਉਹ ਮੈਨੂੰ ਭੁੱਲ ਗਿਆ ਮਾਹੀਆ ਜੱਗ ਸਾਰਾ ਵੇ।
ਭੁੱਲ ਗਿਆ ਮੈਨੂੰ ਜੱਗ ਸਾਰਾ ਵੇ।
ਦਸ ਰੁਪਏ ਦੀ ਵੇਲ, ਦਸ ਰੁਪਏ ਦੀ ਵੇਲ ਮਹਿੰਦਰ ਜੀ ਵੇਲ ਕਾਲਨੀ ਤੇ ਆਪਣੇ ਮੁੰਡੇ ਦੇ ਨਾਂ ਦੀ ਵੇਲ ਤੇ ਰਵੀ ਕੈਨੇਡਾ ਵਾਲੇ ਦੇ ਨਾਂ ਤੇ ਰਵੀ।
ਔਰ ਬਿੰਦ ਮਾਈ ਦੀ ਵੇਲ ਪ੍ਰਿੰਸ ਰਾਣਾ ਜਰਮਨ ਵਾਲਿਆਂ ਦੀ ਵੇਲ ਤੇ ਬਿੰਦੂ ਪੁਰਤਗਾਲ ਵਾਲਿਆਂ ਦੀ ਵੇਲ ਜੀ, ਬਿੰਦੂ ਪੁਰਤਗਾਲ ਵਾਲਿਆਂ ਦੀ ਵੇਲ।
ਕੈਪਟਨ ਬੰਗਾ ਸਾਹਿਬ ਦੀ ਵੇਲ, ਕੈਪਟਨ ਬੰਗਾ ਸਾਹਿਬ ਦੀ ਵੇਲ, ਬੇਅੰਤ ਮਾਰੀ ਵੇਲ, ਬੇਅੰਤ ਮਾਰੀ ਵੇਲ, ਬੇਅੰਤ ਮਾਰੀ ਵੇਲ।
ਪਾਵਾਂ ਵਾਸਤਾ ਮੈਂ ਕੱਲੀ ਛੱਡ ਜਾਈ ਨਾ।
ਪਾਵਾਂ ਵਾਸਤਾ ਵੇ ਕੱਲੀ ਛੱਡ ਜਾਈ ਨਾ।
ਪਾਵਾਂ ਪਾਵਾਂ ਵਾਸਤਾ ਮੈਂ ਕੱਲੀ ਛੱਡ ਜਾਈ ਨਾ।
ਪਾਵਾਂ ਵਾਸਤਾ ਵੇ ਕੱਲੀ ਛੱਡ ਜਾਈ ਨਾ।
ਨੀ ਸਾ ਸਾ ਰੇ ਰੇ ਪਾ ਮਾ ਰੇ ਨੀ ਸਾ ਸਾ ਰੇ ਰੇ ਸਾ ਸਾ ਨੀ ਸਾ ਸਾ ਰੇ ਰੇ ਪਾ ਮਾ ਰੇ ਨੀ ਸਾ ਸਾ ਰੇ ਰੇ ਸਾ ਨੀ ਸਾ ਸਾ ਰੇ ਰੇ ਪਾ ਮਾ ਰੇ ਨੀ ਸਾ ਸਾ ਰੇ ਰੇ ਸਾ ਅਰੇ ਮਾ ਮਾ ਰੇ ਮਾ ਪਾ ਪਾ ਮਾ ਪਾ ਰੇ ਰੇ ਪਾ ਨੀ ਸਾ ਅਰੇ ਮਾ ਮਾ ਰੇ ਮਾ ਪਾ ਮਾ ਪਾ ਰੇ ਰੇ ਪਾ ਨੀ ਸਾ ਸਾ ਰੇ ਰੇ ਪਾ ਮਾ ਰੇ ਸਾ ਸਾ ਰੇ ਰੇ ਪਾ ਮਾ ਰੇ ਸਾ ਸਾ ਰੇ ਰੇ ਪਾ ਮਾ ਰੇ। ਪਾਵਾਂ ਵਾਸਤਾ ਮੈਂ ਕੱਲੀ ਛੱਡ ਜਾਈ ਨਾ।
ਪਾਵਾਂ ਵਾਸਤਾ ਵੇ ਕੱਲੀ ਛੱਡ ਜਾਈ ਨਾ।
ਹਾਸਾ ਮੈਨੂੰ ਕਿਤੇ ਜੱਗ ਦਾ ਬਣਾਈ ਨਾ।
ਹਾਸਾ ਮੈਨੂੰ ਕਿਤੇ ਜੱਗ ਦਾ ਬਣਾਈ ਨਾ।
ਸ਼ਾਲਾ ਝੂਲੇ ਨਾ ਜੁਦਾਈਆਂ ਦੀਆਂ ਤੇਰੀ ਦੁਆ ਮੈਂ ਕੋਈ ਹੋਰ ਮੰਗਦੀ, ਨਿੱਤ ਖੈਰ ਮੰਗਾ ਸੋਹਣਿਆ ਮੈਂ ਤੇਰੀ ਦੁਆ ਮੈਂ ਕੋਈ ਹੋਰ ਮੰਗਦੀ।
ਸੋਹਣ ਲਾਲ ਜੀ ਵੇਲ ਕਾਲਨੀ ਆਪਣੇ ਪਰਿਵਾਰ ਦੇ ਨਾਂ ਤੇ, ਆਪਣੇ ਬੱਚਿਆਂ ਦੇ ਨਾਂ ਤੇ। ਸੋਹਣ ਲਾਲ ਜੀ ਵੇਲ ਕਾਲਨੀ ਆਪਣੇ ਪਰਿਵਾਰ ਦੇ ਨਾਂ ਤੇ, ਆਪਣੇ ਬੱਚਿਆਂ ਦੇ ਨਾਂ ਤੇ।
ਔਰ ਬਿੰਦ ਮਾਈ ਦੀ ਵੇਲ
ਦਸ ਰੁਪਏ
ਮੋਨੂ ਟੋਰਾਂਟੋ ਵਾਲੇ ਨਾਂ ਦੀ ਵੇਲ, ਉਰਮਿਲਾ ਦੇ ਨਾਂ ਦੀ ਵੇਲ, ਦਿਲਬਰ ਮਜ਼ਾਰੀ ਵਾਲੇ ਦੇ ਨਾਂ ਦੀ ਵੇਲ, ਆਈ ਹੋਈ ਸੰਗਤ ਦੇ ਨਾਂ ਦੀ ਵੇਲ, ਸਾਡੀ ਨਵੀਂ ਪੰਚਣੀ ਦੇ ਨਾਂ ਦੀ ਵੇਲ, ਸੋਹਣੀ ਸੋਹਣੀ ਪੰਚਣੀ ਦੇ ਨਾਂ ਦੀ ਵੇਲ, ਜਿਹੜੀ ਪੰਜ ਸੌ ਇੱਕ ਦੀ ਵੇਲ ਕਰਵਾਉਂਦੀ ਹੈ ਫਰਕਵਾਈ ਰੇਲ ਦਾ।
ਰਵੀ ਰਵੀ ਯੂਕੇ ਵਾਲਾ ਤੇ। ਹਾਂ, ਕੱਲ ਗਿਆਰਾਂ ਸੌ ਦਸ ਰੁਪਏ। ਹਾਂਜੀ,
ਚਾਚਾ ਜੀ ਸਾਡੇ ਵੇਲ ਕਰਾਉਂਦੇ ਆਪਣੇ ਪੋਤੇ
ਸੋਹਣ ਸੋਹਣ ਮਾਹੀ ਤੇ ਤਨਵੀਰ ਮਾਹੀ ਦੇ ਨਾਂ ਤੇ।
ਪ੍ਰਿੰਸ ਦੇ ਨਾਂ ਦੀ ਵੇਲ, ਜਿਹੜੇ ਬਾਹਰ ਬੈਠੇ ਆ, ਤੇ ਕੈਪਟਨ ਬੰਗਾ ਸਾਹਿਬ ਦੇ ਨਾਂ ਦੀ ਵੇਲ, ਕੈਪਟਨ ਬੰਗਾ ਸਾਹਿਬ ਦੀ ਵੇਲ, ਚਾਚਾ ਜੀ ਵੇਲ ਕਰਦੇ ਆਪਣੇ ਪੋਤੇ ਪ੍ਰਿੰਸ ਦੀ ਵੇਲ ਜਿਹੜੇ ਬਾਹਰ ਬੈਠੇ ਨੇ।
ਤੇ ਪ੍ਰਿੰਸ ਇਟਲੀ ਵਾਲੇ, ਪ੍ਰਿੰਸ ਇਟਲੀ ਵਾਲੇ ਨਾਂ ਤੇ ਤੇ ਰਾਣਾ ਜੀ ਜਰਮਨ ਵਾਲੇ ਨਾਂ ਤੇ, ਰਾਣਾ ਜੀ ਜਰਮਨ ਵਾਲੇ ਨਾਂ ਤੇ, ਪ੍ਰਿੰਸ ਇਟਲੀ ਵਾਲੇ ਨਾਂ ਤੇ।
ਬਾਬਾ ਜੀ ਉਹਨਾਂ ਨੂੰ ਕੰਮ ਕਾਰ ਛੇਤੀ ਦੇਵੇ।
ਔਰ ਬਿੰਦ ਮਾਈ ਦੀ ਵੇਲ ਜਸਪ੍ਰੀਤ ਤੇ ਮਨਪ੍ਰੀਤ ਵੀ ਕਰਵਾਉਂਦੇ ਨੇ, ਮੇਰੇ ਠੁਮਕੇ ਦੇ ਨਾਂ ਦੀ ਵੇਲ, ਜੰਨਤ ਦੇ ਨਾਂ ਦੀ ਵੇਲ, ਆਈ ਹੋਈ ਸੰਗਤ ਦੇ ਨਾਂ ਦੀ ਵੇਲ, ਸੋਹਣੇ ਸੋਹਣੇ ਮੁੰਡਿਆਂ ਦੇ ਨਾਂ ਦੀ ਵੇਲ।
ਉਹ ਅੱਖੀਆਂ ਉਡੀਕਦੀਆਂ ਦਿਲ ਵਾਜਾ ਮਾਰਦਾ,
ਹਾਸੀ ਅਮਰੀਕਾ ਵਾਲਾ।
ਅੱਖੀਆਂ ਉਡੀਕਦੀਆਂ ਦਿਲ ਵਾਜਾਂ ਮਾਰਦਾ।
ਅੱਖੀਆਂ ਉਡੀਕਦੀਆਂ, ਦਿਲ ਵਾਜਾਂ ਮਾਰਦਾ।
ਬਿੰਦੂ ਪੁਰਤਗਾਲ ਵਾਲੇ ਨਾਂ ਦੀ ਵੇਲ। ਤੇ ਬਿੰਦੂ ਜੀ ਪੁਰਤਗਾਲ ਵਾਲੇ ਨਾਂ ਦੀ ਵੇਲ। ਤੇ ਬਿੰਦੂ ਪੁਰਤਗਾਲ ਵਾਲੇ ਨਾਂ ਦੀ ਵੇਲ, ਪ੍ਰਿੰਸ ਇਟਲੀ ਵਾਲੇ ਨਾਂ ਦੀ ਵੇਲ। ਸੋਹਣੇ ਸੋਹਣੇ।
ਅੱਖੀਆਂ ਉਡੀਕਦੀਆਂ, ਦਿਲ ਵਾਜਾਂ ਮਾਰਦਾ।
ਅੱਖੀਆਂ ਉਡੀਕਦੀਆਂ, ਦਿਲ ਵਾਜਾਂ ਮਾਰਦਾ।
ਓਏ ਆਜਾ ਪਰਦੇਸੀਆ ਵੇ, ਵਾਸਤਾ ਈ ਪਿਆਰ ਦਾ, ਆ ਜਾ, ਤੈਨੂੰ ਅੱਖੀਆਂ ਉਡੀਕਦੀਆਂ, ਆ ਜਾ ਢੋਲਣਾ।
ਆ ਜਾਵੇ, ਤੈਨੂੰ ਅੱਖੀਆਂ ਉਡੀਕਦੀਆਂ।
ਉਹ ਛੇਤੀ ਆ ਜਾ ਢੋਲਣਾ ਵੇ, ਉਹ ਛੇਤੀ ਆ ਜਾ ਢੋਲਣਾ, ਛੇਤੀ ਆ ਜਾ ਢੋਲਣਾ, ਛੇਤੀ ਆ ਜਾ ਢੋਲਣਾ, ਆ ਜਾ ਵੇ,
ਤੈਨੂੰ ਅੱਖੀਆਂ ਉਡੀਕਦੀਆਂ।
ਤੇ ਬਿੰਦਰ ਜੀ ਵੇਲ ਕਾਲਵੀ ਆਪਣੇ ਬੱਚਿਆਂ ਨਾਲ ਦੀ, ਆਪਣੇ ਪਰਿਵਾਰ ਦੇ ਨਾਂ ਦੀ,
ਤੈਨੂੰ ਅੱਖੀਆਂ ਉਡੀਕ।
ਹਰਵਿੰਦ ਮਾਈ ਦੀ ਵੇਲ, ਰਮਨਦੀਪ ਦੇ ਨਾਂ ਦੀ ਵੇਲ, ਬੰਗੜੇ ਪਰਿਵਾਰ ਦੇ ਨਾਂ ਦੀ ਵੇਲ, ਬਾਬਾ ਸੀਚਾ ਸੱਚੀਆਂ ਸਰਕਾਰਾਂ ਦੇ ਨਾਂ ਦੀ ਵੇਲ, ਸਮੈਲੇ ਬਾਈ ਸੱਚੀਆਂ ਸਰਕਾਰਾਂ ਦੇ ਨਾਂ ਦੀ ਵੇਲ, ਆਈ ਹੋਈ ਸੰਗਤ ਦੇ ਨਾਂ ਦੀ ਵੇਲ।
ਸੋਨਪ੍ਰੀਤ ਕੌਰ ਦੇ ਨਾਂ ਦੀ, ਮੁਸਕਾਨ ਦੇ ਨਾਂ ਦੀ।
ਜਦੋਂ ਦਾ ਤੂੰ ਰੁੱਸ ਗਿਆ ਸਾਡੇ ਨਾਲ ਬੋਲਣਾ, ਜਦੋਂ ਦਾ ਤੂੰ ਰੁੱਸ ਗਿਆ ਸਾਡੇ ਨਾਲ ਬੋਲਣਾ, ਜਦੋਂ ਦਾ ਤੂੰ ਰੁੱਸ ਉਹ ਮੇਰੇ ਨਾਲ ਬੋਲਣਾ, ਜਦੋਂ ਦਾ ਤੂੰ ਰੁੱਸ ਸਾਡੇ ਨਾਲ ਬੋਲਣਾ, ਭੁੱਲ ਗਿਆ ਕਾਵਾਂ ਨੂੰ ਬਨੇਰੇ ਉੱਤੇ ਬੋਲਣਾ। ਆ ਜਾ ਤੈਨੂੰ ਅੱਖੀਆਂ ਉਡੀਕ, ਆ ਜਾ ਢੋਲਣਾ ਵੇ, ਤੈਨੂੰ ਅੱਖੀਆਂ ਉਡੀਕ, ਛੇਤੀ ਆ ਜਾ ਢੋਲਣਾ ਵੇ, ਤੈਨੂੰ ਅੱਖੀਆਂ ਉਡੀਕਦੀਆਂ।
ਆਇਆ ਭੋਲੂ ਤੈਨੂੰ ਵੀਰੂ ਵਾਜਾਂ ਮਾਰਦਾ, ਆਇਆ ਭੋਲੂ ਤੈਨੂੰ ਵੀਰੂ ਵਾਜਾਂ ਮਾਰਦਾ।
ਸੋ ਮੈਂ ਇੱਕ ਬੇਨਤੀ ਕਰਾਂ, ਰਾਤ ਚਲੋ ਆਪਣੀ ਇੰਟਰੋਡਕਸ਼ਨ ਨਹੀਂ ਕਰਾ ਸਕੇ। ਇਹ ਸਾਡੇ ਉਸਤਾਦ ਜਨਾਬ ਤਬਲਾ ਵਾਦਕ ਮਾਸਟਰ ਕੈਲਾਸ਼ ਜੀ, ਹਿੰਦੁਸਤਾਨ ਦਾ ਕਿਹੜਾ ਇਹੋ ਜਿਹਾ ਕਲਾਕਾਰ ਹੈ ਜਿਹੜਾ ਇਹਨਾਂ ਨੇ ਨਹੀਂ ਆਪਣੇ ਤਬਲੇ ਤੇ ਨਚਾਇਆ ਹੈ?
ਹਾਂਜੀ ਹਾਂਜੀ
ਇੱਕ ਵਾਰ ਇਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਵਜਾ ਦਿਓ। ਉਸਤਾਦਾਂ ਦੇ ਉਸਤਾਦ, ਹਜ਼ਾਰਾਂ ਹੀ ਇਹਨਾਂ ਦੇ ਸ਼ਾਗਿਰਦ ਹੋਏ ਨੇ ਮਾਸਟਰ ਕੈਲਾਸ਼ ਜੀ ਦੇ ਲਗੜੋਏ ਤੋਂ, ਤੇ ਸਾਡੇ ਮਾਸਟਰ ਭੀਰਾ ਜੀ ਮਾਲਪੁਰ ਤੋਂ ਹਾਰਮੋਨੀਅਮ ਪਲੇ ਕਰਦੇ ਨੇ, ਉਸਤਾਦਾਂ ਦੇ ਉਸਤਾਦ ਨੇ।
ਹਾਂਜੀ ਹਾਂਜੀ।
ਸੋ ਮੈਂ ਆਪਣੀ ਵੀ ਛੋਟੀ ਜਿਹੀ ਇੰਟਰੋਡਕਸ਼ਨ ਕਰਾ ਦਿਆਂ, ਇਹ ਨਾ ਕਿਉਂਕਿ ਅਸੀਂ ਦਹਾਜੇ ਹੀ ਕਰਦੇ ਹਾਂ ਇਕੱਲੇ। ਮੈਂ ਵੱਡੇ ਵੱਡੇ ਵਿਸ਼ਾਲ ਜਾਗਰਣ, ਕਵਾਲੀਆਂ, ਸਾਰੇ ਧਾਰਮਿਕ ਪ੍ਰੋਗਰਾਮ ਕਰਦਾ। YouTube ਤੇ ਤੁਸੀਂ ਮੇਰਾ ਕੋਈ ਵੀ ਪ੍ਰੋਗਰਾਮ ਲਾਈਵ ਵੇਖ ਸਕਦੇ ਹੋ ਕੱਢ ਕੇ ਅਵਤਾਰ ਮੁਸਾਫਿਰ ਦੇ ਨਾਂ ਤੇ। ਜਗਰਾਤੇ ਜਦੋਂ ਵੀ ਮੈਂ ਬਾਬਾ ਜੀ ਦੇ ਦਹਾਜੇ ਦੇ ਵਿੱਚ ਆਉਣਾ, ਇੱਕ ਮਿੰਟ ਆਪਣਾ ਕਸਮਾਨ ਪਾਈ ਜਾ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਸਾਡਾ ਸਮਾਜ ਹੈ। ਕੰਠ ਤੋਂ ਬਾਅਦ ਕਿਸੇ ਦਾ ਪਤਾ ਨਹੀਂ ਲੱਗਿਆ ਵੀ ਕੰਠ ਸੀਗਾ ਇੱਕ ਚਮਾਰਾਂ ਚੋਂ, ਇੱਕ ਇੱਧਰ ਵੀ ਹੈ। ਤੇ ਵੈਸੇ ਮੈਂ ਮਿਊਜ਼ਿਕ ਟੀਚਰ ਵੀ ਹਾਂ ਸਕੂਲ ਦੇ ਵਿੱਚ। ਤੇ ਬਾਬਾ ਜੀ ਐਸੀ ਕਿਰਪਾ, ਲੋਕ ਮੈਨੂੰ ਕਈ ਕਹਿੰਦੇ ਨੇ ਕਿ ਦਹਾਜਿਆਂ 'ਚ ਨਾ ਜਾਇਆ ਕਰ, ਪਰ ਇਹ ਮੇਰਾ ਖਸਮ ਜਿਹੜਾ ਮੇਰਾ ਪੀਰ, ਮੇਰਾ ਮੁਰਸ਼ਿਦ ਹੈ। ਜਦੋਂ ਮੇਰਾ ਬਚਪਨ ਸੀ, ਮੇਰਾ ਪਹਿਲੀ ਜਿਹੜੀ ਸਟੇਜ ਸੀ ਉਹ ਦਹਾਜੇ ਦੇ ਵਿੱਚ ਹੀ ਮੈਂ ਲਾਈ ਸੀ। ਉਹ ਤੋਂ ਬਾਅਦ ਅੱਜ ਹੋਰ ਕੱਲ੍ਹ ਹੋਰ, ਅੱਜ ਹੋਰ ਕੱਲ੍ਹ ਹੋਰ, ਗੁੱਡੀ ਚੜ੍ਹਦੀ ਚੜ੍ਹਦੀ ਚੜ੍ਹ ਗਈ। ਹੁਣ ਵੀ ਮੈਨੂੰ ਜਗਰਾਤੇ ਦੀ ਕਾਲ ਆਈ ਹੈ। ਜਦੋਂ ਵੀ ਮੈਂ ਦਹਾਜੇ ਨੂੰ ਜਾਂਦਾ, ਕਿਤੇ ਵੀ ਜ਼ਰੂਰ ਕੋਈ ਨਾ ਕੋਈ ਜਾਗਰਣ ਬੁੱਕ ਹੁੰਦਾ ਹੈ। ਸੋ ਸਾਰਿਆਂ ਨੇ ਜ਼ਰੂਰ ਇੱਕ ਵਾਰੀ ਭੇਟਾਂ ਨੂੰ ਪਿਆਰ ਦੇਣਾ। ਮੈਂ ਇਹ ਨਹੀਂ ਕਹਿੰਦਾ ਵੀ ਲਾਈਕ ਕਰਿਓ ਜਾਂ ਸ਼ੇਅਰ ਕਰੋ, ਨਹੀਂ, ਸੁਣਿਓ ਜ਼ਰੂਰ, ਠੀਕ ਹੈ ਜੀ। ਅਵਤਾਰ ਮੁਸਾਫਿਰ ਭਰ ਕੇ ਭੇਟਾਂ, ਕਵਾਲੀਆਂ, ਜਿੱਦਾਂ ਮਰਜ਼ੀ ਸੁਣਿਓ। ਤੁਹਾਡਾ ਰਿਣੀ ਆ, ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਆ ਜਿਹੜਾ ਤੁਸੀਂ ਇੰਨਾ ਪਿਆਰ ਦਿੱਤਾ। ਸਾਡੇ ਦੀਪਾ ਭਗਤ ਜੀ, ਇੱਕ ਵਾਰੀ ਉਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਵਜਾ ਦਿਓ, ਕਿਉਂਕਿ ਉਹਨਾਂ ਦੀ ਬਦੌਲਤ ਤੁਹਾਡੇ ਰੱਬ ਵਰਗੇ ਸਰੋਤਿਆਂ ਦੇ ਦਰਸ਼ਨ ਦੀਦਾਰ ਹੋਏ ਹੈ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਰਵੀ ਜੂਕੇ ਵਾਲੇ ਦੀ ਵੇਲ, ਰਵੀ ਜੂਕੇ ਵਾਲੇ ਦੀ ਵੇਲ, ਕੈਪਟਨ ਸਾਹਿਬ ਦੇ ਨਾਂ ਦੀ ਵੇਲ, ਕੈਪਟਨ ਸਾਹਿਬ ਬੰਗਾ ਸਾਹਿਬ ਦੀ ਵੇਲ, ਬਿਰਧ ਦੀ ਵੇਲ, ਬਿਰਧ ਦੀ ਵੇਲ।
ਹੈਲੋ, ਬਹਿ ਜਾ।
ਪਿੰਦੇ ਚੇਲੇ ਦੀ ਵੇਲ, ਮੈਲੀ ਵਾਲੇ ਦੀ ਵੇਲ, ਪਿੰਦੇ ਚੇਲੇ ਦੀ ਵੇਲ, ਮੈਲੀ ਵਾਲੇ ਦੀ ਵੇਲ, ਮੈਲੀ ਵਾਲੇ ਦੀ ਵੇਲ।
ਅਸ ਬੇ ਮੇਰੀ ਗੱਲ ਸੁਣ ਲੰਬੜਦਾਰ, ਇੱਧਰ ਆ, ਇੱਧਰ ਆ। ਇੰਨਾ ਕਾਲਾ ਲੰਬੜਦਾਰ, ਇੱਧਰ ਆ, ਇੱਧਰ ਆਓ ਮਹਾਰਾਜ। ਜੈਸਾ ਰੰਗ ਜਿਹਦਾ ਬਾਹਰ ਕਿੱਦਾਂ ਹੁੰਦਾ ਹੈ।
ਹਾਂਜੀ, ਮੁਸਲਮਾਨ ਜੀ Virdi ਫੈਮਿਲੀ ਦੇ ਨਾਂ ਤੇ, ਪੈਜ Virdi ਨਾਂ ਤੇ ਤੇ ਸਾਡੇ ਸਾਬਕਾ
ਲਾਈਵ ਚੱਲਦਾ, ਮੈਂ ਕਹਿੰਦਾ ਸ਼ੇਅਰ ਕਰਨੀ ਕਰਦੇ।
ਕਰ ਦਿੰਦਾ।
ਇਹ ਪੰਜ ਲੱਖ ਮੁਸਲਮਾਨ ਜੀ।
ਬੇ ਮੇਰੀ ਗੱਲ
ਹਾਂ ਸਰਪੰਚ ਜੀ, ਸਤਿ ਸ੍ਰੀ ਅਕਾਲ।
ਵੀ ਸਤਿ ਸ੍ਰੀ ਅਕਾਲ। ਇੱਧਰ ਨੂੰ ਆ। ਕਿੱਡਾ ਦਲੀਪ ਸਿੰਘ ਜੀ ਦਾ ਕਰ ਦੋ ਤੇਰਾ।
ਘੁਮਾ, ਇੱਥੇ ਬੈਠਾ ਇਕੱਲਾ ਹੀ ਕਰੀ ਜਾਂਦਾ ਤੂੰ।
ਸਰਪੰਚ ਜੀ, ਸਤਿ ਸ੍ਰੀ ਅਕਾਲ।
ਵੀ ਸਤਿ ਸ੍ਰੀ ਅਕਾਲ ਤਾਂ ਹੋਈ, ਤੈਨੂੰ ਇਹ ਪਤਾ ਲੱਗਿਆ ਆਪਣੇ ਪਿੰਡ ਦੇ ਵਿੱਚ ਬੜਾ ਨੁਕਸਾਨ ਹੁੰਦਾ ਪਿਆ ਅੱਜ ਕੱਲ,
ਹੁੰਦਾ ਪਿਆ ਨੁਕਸਾਨ, ਬਹੁਤ ਜ਼ਿਆਦਾ ਪਿਆ ਹੁੰਦਾ ਆ।
ਬਹੁਤ ਜ਼ਿਆਦਾ ਹੁੰਦਾ ਪਿਆ ਹੈ ਨਾ।
ਹਾਂਜੀ,
ਜਦੋਂ ਕੋਈ ਪਿੰਡ ਦੇ ਵਿੱਚ ਸਾਹ ਨਾ ਵੜਦਾ, ਉਦੋਂ ਫਸਲਾਂ ਖਰਾਬ ਹੋ ਜਾਂਦੀਆਂ,
ਜਦੋਂ ਸਾਹ ਨਾ ਵੜਦਾ,
ਫਸਲਾਂ ਖਰਾਬ ਹੁੰਦੀਆਂ।
ਜਦੋਂ ਸਾਹ ਨਾ ਵੜਦਾ,
ਜਦੋਂ ਕੋਈ ਸਾਹ ਆਉਂਦਾ ਆ, ਅੱਜ ਕੱਲ ਦੇ ਨਿਆਣੇ ਖਰਾਬ ਹੁੰਦੇ, ਨਸ਼ਿਆਂ ਨੂੰ ਲੱਗ ਜਾਂਦੇ ਆ, ਸਾਹ ਨਸ਼ਿਆਂ ਨੂੰ ਲਾ ਕੇ ਜਾਂਦੇ ਆਣ ਕੇ।
ਨਸ਼ਿਆਂ ਨੂੰ ਲਾ ਦਿੰਦੇ, ਚਿੱਟੇ ਲਾ ਦਿੰਦੇ, ਲਾ ਦਿੰਦੇ ਆ।
ਬਹਿ ਜਾਓ ਸਾਹ ਜੀ। ਵੀ ਮੇਰੀ ਗੱਲ ਸੁਣੇ, ਤੇਰੀ ਨਿਗਾਹ ਦੇ ਵਿੱਚ ਕੋਈ ਬੰਦਾ ਹੈਗਾ ਵਧੀਆ ਹੋਵੇ ਜਿਹੜਾ ਮੇਰਾ ਐ ਜਾਣੀ ਕਿ ਕਹਿਣਾ ਮੰਨੇ ਪੂਰਾ ਮੇਰਾ?
ਹੈਗਾ ਆ ਇੱਥੇ, ਇੱਥੇ ਕੋਟ ਫਤੂਹੀ ਵਿੱਚ ਹੀ ਹੈਗਾ ਆ,
ਹੁਣ ਵਾ
ਰਾਣਾ ਜਰਮਨ,
ਹੈਗਾ ਆ। ਬਾਜ ਮਾਰ ਕੇ ਲਿਆਵਾਂ।
ਅਰਸ਼ ਕਰਨ Virdi, ਅਰਸ਼ Virdi, ਕਰਨ
ਆਵਾਜ਼ ਮਾਰ ਕੇ ਲਿਆ ਦੇ।
ਉਹ ਜੋਗਿਆ,
Virdi.
ਰਾਣਾ ਜਰਮਨ।
ਕਿਹੜਾ ਉਹ ਸਾਲਾ ਜੋਗੇ ਦਾ ਨਾ ਚਾਚਾ ਨਾ ਤਾਇਆ ਤੇਰੀ
ਚਾਹ ਪੀਣੀ? ਚਾਹ ਕਿੱਥੇ ਆ?
ਉਹ ਜੋਗਿਆ, ਇੱਧਰ ਆ, ਇੱਧਰ ਆ ਜਾ।
ਕਾਤੇ
ਉਹ ਕਹਤੇ
ਮੈਨੂੰ ਵਰਤ ਕਰ ਲੈਣਾ, ਕੋਈ ਗੱਲ ਨਹੀਂ, ਦੱਸ ਦਿਓ, ਦੱਸ ਦਿਓ।
ਤੂੰ ਕੀ ਕਰਦਾ
ਬੱਕਰੀ।
ਮੈਂ ਬੱਕਰੀ ਦੇ ਕੰਨ ਫੜ ਕੇ ਬੈਠਾ, ਬੱਕਰੀ ਭੱਜ ਨਾ ਜਾਏ।
ਵੀ? ਉਹ ਕਰਦੇ ਗੋਲੀ ਲੱਗਣਾ।
ਜੋਗਿਆ, ਇੱਧਰ ਆ ਜਰਾ ਕਾ।
ਮੇਰੇ ਕੋਲ ਗੱਡੀ ਹੈ ਨਹੀਂ, ਲੈਣੀ ਆ ਕੱਲ ਨੂੰ ਲੈ ਕੇ ਆਉਣੀ।
ਅੱਛਾ ਜੋਗਿਆ, ਗੱਲ ਹੈਗੀ ਏਦਾਂ, ਤੈਨੂੰ
ਹਾਂ,
ਕਿੱਦਾਂ
ਦੀਵਾਨ ਖਾਨੇ ਸਰਪੰਚਨੀ ਨੇ ਬੁਲਾਇਆ।
ਮੈਨੂੰ ਦੀਵਾਨ ਖਾਨਾ ਸਰਪੰਚ ਨਹੀਂ ਨਾ ਬੁਲਾਇਆ?
ਹਾਂ, ਸਰਪੰਚਨੀ ਨੇ ਬੁਲਾਇਆ, ਕਹਿੰਦੀ ਬੁਲਾ ਕੇ ਲਿਆ ਜੋਗੇ ਸਿੰਘ ਨੂੰ।
ਉਹਨੂੰ ਲੋੜ ਆ, ਉਹ ਮੇਰੇ ਕੋਲ ਆਵੇ, ਮੈਂ ਉਹ ਤੋਂ ਕਾਹਤੇ ਜਾਵਾਂ?
ਅੱਛਾ, ਤੈਂ ਨਹੀਂ ਜਾਣਾ?
ਮੈਂ ਨਹੀਂ ਜਾਣਾ।
ਭੜੋਲੀ ਵੀ ਚਲਾਉਣੀ ਹੈ ਜਦੋਂ।
ਸਰਪੰਚਨੀ ਦਾ ਕੰਮ ਖਰਾਬ ਆ।
ਕੀ ਹੋਇਆ?
ਜੋਗੇ ਕੋਲ ਨੂੰ ਗਿਆ ਸੀਗਾ, ਉਹ ਹੈਗਾ ਡੇਢ ਕੁ ਫੁੱਟ ਦਾ ਬੰਦਾ ਆ,
ਰੋੜੀ ਅੱਜ।
ਹਾਂ,
ਕਹਿੰਦਾ ਸਰਪੰਚਨੀ ਹੋਊਗੀ ਆਪਣੇ ਘਰ, ਮੇਰੇ ਲਈ ਨਹੀਂ ਹੈਗੀ, ਉਹਨੂੰ ਲੋੜ ਵਾ, ਮੇਰੇ ਕੋਲ ਆਵੇ ਉਹ, ਮੈਂ ਨਹੀਂ ਜਾਂਦਾ ਉੱਥੇ।
ਅੱਛਾ, ਦੇਖ ਲੈ। ਹਾਂ, ਅੱਛਾ। ਵੀ ਮੇਰੀ ਗੱਲ ਸੁਣੇ, ਚੱਲ ਕੋਈ ਨਹੀਂ, ਜਾ ਕੇ ਦੇਖਦੀ ਕਿਹੜੇ ਡੇਢ ਫੁੱਟ ਦਾ ਬੰਦਾ ਇਹ, ਤੇ ਇਹਨਾਂ ਨੇ ਆਪੇ ਗੱਲ ਕਰਦੀ ਆ।
ਚੱਲ ਆ ਜਾ।
ਵੀ ਜੋਗੇ, ਕੀ ਹਾਲ ਤੇਰਾ?
ਕਿੱਦਾਂ ਖੜਪੰਚਣੀਆਂ?
ਵੇ ਸਰਪੰਚ ਨਹੀਂ ਹੁੰਦਾ
ਸਸਰੀ ਕਨਾਲ।
ਵੇ, ਸਤਿ ਸ੍ਰੀ ਅਕਾਲ ਹੁੰਦੀ ਹੈ ਨਾ ਵੀ ਗੱਲ ਜੋੜ, ਸਤਿ ਸ੍ਰੀ ਅਕਾਲ ਹੁੰਦੀ ਆ।
ਕੋਈ ਨਹੀਂ, ਅੱਜ ਕੱਲ ਬੰਦੇ ਵਾਲਿਆਂ ਨੂੰ ਕਿਹੜਾ ਪੁੱਛਦਾ।
ਇਹ ਬਿਮਾਰੀਆਂ ਪੈਣੀਆਂ ਵੀ ਤੈਨੂੰ ਨਾ ਬੁਲਾ ਨਹੀਂ ਨਾ ਚੰਗੀ ਤਰ੍ਹਾਂ।
ਹਾਂ ਖੜਪੰਚਣੀਆਂ।
ਵੇ ਸਰਪੰਚ ਨਹੀਂ ਹੁੰਦਾ ਆ।
ਇਸ ਕੰਮ ਲਈ ਆਈ ਆ।
ਵੀ ਮੇਰੀ ਗੱਲ ਸੁਣੀ, ਤੈਨੂੰ ਅਸੀਂ ਆਪਣੇ ਪਿੰਡ ਦੇ ਵਿੱਚ ਰੱਖਣਾ ਰਾਖਾ, ਗੱਲਾਂ ਘੱਟ ਮਾਰੋ। ਤੈਨੂੰ ਅਸੀਂ ਆਪਣੇ ਪਿੰਡ 'ਚ ਰਾਖਾ ਰੱਖਣਾ ਆ।
ਮੈਂ ਨਹੀਂ ਰਹਿਣਾ।
ਕਾਹਤੇ?
ਪਿਛਲੀ ਵਾਰੀ ਤੁਸੀਂ ਮੇਰੇ ਤੋਂ ਕੰਮ ਕਰਾ ਲਿਆ, ਜਿਆਦੇ ਮੈਨੂੰ ਲਾ ਕੇ ਦਿੱਤੇ ਨਹੀਂ,
ਜਿਆਦੇ ਗਸੀਆਂ ਪੈ ਗਈਆਂ। ਹਾਂ,
ਮੈਨੂੰ ਸ਼ਰਤਾਂ ਨਹੀਂ ਦਿੱਤੀਆਂ।
ਅੱਛਾ, ਵੀ ਹੁਣ ਤੇਰੀਆਂ ਸ਼ਰਤਾਂ ਸਾਰੀਆਂ ਅਸੀਂ ਪੂਰੀਆਂ ਕਰਾਂਗੇ। ਨਵੀਆਂ ਨਵੀਆਂ ਸਰਪੰਚ ਨੇ, ਨਵੇਂ ਨਵੇਂ ਸਰਪੰਚ ਬਣ ਗਏ ਪਿੰਡਾਂ ਦੇ ਵਿੱਚ।
ਕਿਹੜੀ ਕਿਹੜੀ ਸ਼ਰਤ ਆ ਤੇਰੀ ਦੱਸ?
ਆ ਕਿਹੜੀ ਸ਼ਰਤ ਮੈਨੂੰ ਇਹ ਦੱਸ।
ਸਰਪੰਚ ਨਹੀਂ ਦੇ ਤਾਂ ਪਤਾ ਨਹੀਂ ਕਿੰਨੇ ਕੁ ਨਵੇਂ ਸਰਪੰਚ ਬਣਨੇ ਆ।
ਵੀ ਇਹ ਗੋਲੀ ਲੱਗਣੀ ਆ, ਬਕਵਾਸ ਨਾ ਕਰ ਵਾਲੀ ਮੇਰੇ ਨਾਲ, ਮੈਂ ਪਿੰਡ ਦੀ ਸਰਪੰਚਣੀ ਇੱਥੇ ਦੀ।
ਤੇਰੀਆਂ ਸ਼ਰਤਾਂ ਕਿਹੜੀਆਂ ਆ?
ਹਾਂ,
ਮੇਰੀ ਪਹਿਲੀ ਸ਼ਰਤ, ਹਾੜੀ ਸੋਣੀ ਭਰੀ ਲਊ,
ਕਿਹੜੀ? ਬਿਹਾਰੀ ਸੋਹਣੀ, ਜਿੱਦਾਂ ਅਸੀਂ ਆਪਣੀ ਕਣਕ ਵੱਢਾਂਗੇ ਉੱਥੇ ਤੈਨੂੰ ਵੀ ਭਰੀ ਦੇ ਦਿਆ ਕਰਾਂਗੇ।
ਘਰ ਭਰਤੀ ਭਰੀ ਮਿਲ ਜਾ ਕਰੂਗੀ।
ਫੇ ਖਲੀ ਵੀ ਤੁਸੀਂ ਲਾਣੀ ਆ,
ਹਾਂ, ਵਿਹਲਾ ਹੀ ਰਹਿੰਦਾ, ਇਹਨੂੰ ਭੇਜ ਦਿਆ ਕਰਾਂਗੇ।
ਤੇ ਆਪਣੀ ਜਿੱਥੇ ਆਪਣੀ ਖੜੀ ਲਾਵਾਂਗੇ ਤੇਰੀ ਵੀ ਲਾ ਦਿਆ ਕਰਾਂਗੇ,
ਫੇ ਡਰਮ 'ਚ ਵੀ ਤੁਸੀਂ ਪਾਣੀ ਆ,
ਵੀ ਡਰਮ ਚ ਵੀ ਆ ਪਾਇਆ ਕਰੂੰਗਾ ਲੰਬਰਦਾਰ।
ਡਰਮ 'ਚ ਵੀ ਪਾ ਦਿਆ ਕਰਾਂਗੇ।
ਫੇ ਕਣਕ ਫਿਆ ਕੇ ਵੀ ਤੁਸੀਂ ਦੇਣੀ ਆ,
ਨਾ ਦੱਸ,
ਵੀ ਬਿਮਾਰੀ ਪੈਣਾ, ਤੂੰ ਤਾਂ ਕੱਢੀਆਂ ਕਢਾਈਆਂ ਚ ਬੰਦਾ ਹਾਲ ਵੇਲੀ ਦੱਸ ਕੀ ਇਹਨਾਂ ਨੂੰ।
ਜਿੱਥੇ ਆਪਣੇ ਆਟਾ ਪਿਆਵਾਂਗੇ ਤੇਰਾ ਪਿਆ ਦਿਆ,
ਜਿੱਥੇ ਅਸੀਂ ਆਪਣਾ ਪਿਆਵਾਂਗੇ ਵੀ ਪੱਚੀ ਕਿਲੋ, ਤੇ ਤੇਰਾ ਵੀ ਪੰਜ ਕਿਲੋ ਪਿਆ ਦਿਆ ਕਰਾਂਗੇ।
ਫੇ ਚੱਕੀ ਤੋਂ ਚੱਕ ਕੇ ਘਰੇ ਵੀ ਤੁਸੀਂ ਰੱਖਣਾ ਆ।
ਵੀ ਗੋਲੀ ਲੱਗਣੀ ਆ, ਸਾਰੇ ਕੰਮ ਸਾਨੂੰ ਹੀ ਕਰਨੇ ਪੈਣੇ ਆ।
ਹਾਂਜੀ, ਫੇ ਆਟਾ ਚੱਕ ਕੇ ਡਰਮੀ 'ਚ ਵੀ ਤੁਸੀਂ ਪਾਣਾ ਆ।
ਹਾਂ, ਅੱਛਾ, ਪਾ ਦਿਆ ਕਰੂੰਗਾ।
ਚੱਲ ਪਾ ਦਿਆ ਕਰਾਂਗੇ।
ਬਸ ਫੇਰ ਰੋਟੀ ਬਣਾਉਣੇ ਵਾਲੀ ਹੈ,
ਹਾਂ,
ਉਹਦਾ ਵੀ ਇੰਤਜ਼ਾਮ ਤੁਸੀਂ ਕਰਨਾ। ਸਰਪੰਚ ਨਹੀਂ ਆ, ਤੇਰਾ ਕਿਹੜਾ ਸਰਪੰਚ ਆ? ਮੇਰੀ ਇੱਕ ਹੁਣ ਲਾਸਟ ਸ਼ਰਤ,
ਬੇ ਤੇਰੀ ਲਾਸਟ ਸ਼ਰਤ ਕਿਹੜੀ ਹੈ ਭਾਜੀ? ਗੱਲਾਂ ਨਾ ਕਰੋ, ਸੁਣ ਲਓ ਯਾਰ।
ਹੈਲੋ,
ਜੇ ਤਾਂ ਜੰਮੂ ਕੁੜੀ
ਜੇ ਜੰਮੂਗੀ ਕੁੜੀ
ਲਊਂਗਾ ਇਕਵੰਜਾ ਹਜ਼ਾਰ,
ਇਕਵੰਜਾ ਹਜ਼ਾਰ, ਤੈਨੂੰ ਇਕਵੰਜਾ ਹਜ਼ਾਰ ਮਿਲ ਜਾਇਆ ਕਰੂਗਾ।
ਕੁੜੀ ਦਾ ਇਕਵੰਜਾ ਹਜ਼ਾਰ ਮਿਲ ਜਾਊਗਾ।
ਜੇ ਜੰਮੂ ਮੁੰਡਾ ਲਊਂਗਾ ਇਕਵੰਜਾ ਰੁਪਏ।
ਜੇ ਜੰਮੂ ਮੁੰਡਾ ਹੈ, ਮੁੰਡਾ ਇਕਵੰਜਾ ਰੁਪਏ। ਬਿਮਾਰੀ ਪੈਣਿਆ, ਕੁੜੀ ਜੰਮੂਗੀ ਇਕਵੰਜਾ ਹਜ਼ਾਰ ਆ, ਮੁੰਡਾ ਜੰਮੂਗਾ ਕਹਿੰਦੇ ਇਕਵੰਜਾ ਰੁਪਈਏ, ਕੀ ਮਤਲਬ?
ਇਹ ਏਦਾਂ
ਹਾਂ,
ਮੁੰਡਿਆਂ ਦਾ ਰੇਟ ਇਸ ਲਈ ਘੱਟ ਆ,
ਮੁੰਡਿਆਂ ਦਾ ਰੇਟ ਕਾਹਤੇ ਘੱਟ ਵਾ?
ਅੱਜ ਕੱਲ ਦੇ ਮੁੰਡੇ ਨਸ਼ਿਆਂ ਨੂੰ ਲੱਗ ਜਾਂਦੇ ਆ, ਪੜ੍ਹਦੇ ਹੈ ਨਹੀਂ, ਮਾਂ ਪਿਓ ਨੂੰ ਪੁੱਛਦੇ ਨਹੀਂ, ਸੇਵਾ ਨਹੀਂ ਕਰਦੇ, ਇਸ ਲਈ ਮੁੰਡਿਆਂ ਦਾ ਰੇਟ ਡਾਊਨ ਆ, ਨਸ਼ੇ ਜ਼ਿਆਦਾ ਕਰਦੇ ਆ।
ਹਾਂਜੀ, ਸੁਣ ਕੇ ਜਰਾ। ਹਾਂ, ਪੜ੍ਹਦੇ ਹੈ ਨਹੀਂ, ਮਾਪੇ ਦੀ ਸੇਵਾ ਆ, ਸੇਵਾ ਨਹੀਂ ਕਰਦੇ ਮਾਪੇ। ਹਾਂ, ਨਸ਼ੇ ਜ਼ਿਆਦਾ ਕਰਦੇ। ਠੀਕ ਵਾ।
ਕੁੜੀਆਂ ਦਾ ਰੇਟ ਇਸ ਲਈ ਹਾਈ ਆ, ਕੁੜੀਆਂ ਪੜ੍ਹ ਲਿਖ ਕੇ ਆਪਣੇ ਮਾਂ ਪਿਓ ਦੀ ਸੇਵਾ ਕਰਦੀਆਂ ਆ।
ਹਾਂ, ਤਾੜੀਆਂ ਲਾਓ ਜੀ ਇੱਕ ਵਾਰ ਜ਼ੋਰ ਨਾਲ।
ਅੱਜ ਕੱਲ੍ਹ ਸਰਪੰਚ ਦੀਆਂ ਕੁੜੀਆਂ,
ਵੀ ਸਰਪੰਚਣੀਆਂ ਕੁੜੀਆਂ, ਪਾਇਲਟ ਕੁੜੀਆਂ, ਜੱਜ ਕੁੜੀਆਂ, ਪੁਲਿਸ ਵਿੱਚ ਕੁੜੀਆਂ, ਵਕੀਲ ਕੁੜੀਆਂ।
ਵਕੀਲ ਕੁੜੀਆਂ, ਇਸ ਲਈ ਕੁੜੀਆਂ ਦਾ ਰੇਟ ਹਾਈ ਆ।
ਅੱਛਾ, ਚੱਲ ਤੈਨੂੰ ਮਿਲ ਜਿਆ ਕਰੂੰਗਾ। ਇਹ ਵੀ ਤੇਰੀ ਸ਼ਰਤ ਸਾਨੂੰ ਮਨਜ਼ੂਰ ਆ। ਹੁਣ ਸਾਡੀ ਸ਼ਰਤ ਸੁਣ ਪਹਿਲਾਂ।
ਹਾਂਜੀ,
ਸਾਡੀਆਂ ਸ਼ਰਤਾਂ ਪਤਾ ਕਿਹੜੀਆਂ ਆ?
ਕਿਹੜੀਆਂ?
ਨਾ ਤਾਂ ਪਿੰਡ ਦੇ ਵਿੱਚ ਕੋਈ ਸਾਧ ਆਉਣਾ ਚਾਹੀਦਾ ਆ ਤੇ ਨਾ ਪਿੰਡ ਦੇ ਵਿੱਚ ਕੋਈ ਸਾਧ ਆਉਣਾ ਚਾਹੀਦਾ ਆ।
ਨਹੀਂ ਆਂਦਾ, ਇੱਥੇ ਸਾਈਨ ਬੋਰਡ ਲਾ ਦਿਓ।
ਆ ਸੈਨ ਆ।
ਇੱਕ ਡੰਡਾ ਫੜਾ ਦਿਓ।
ਆ ਡੰਡਾ ਦਿਓ ਜੀ ਇਹਨੂੰ।
ਡੰਡਾ ਹੋ ਦੇਨੇ ਆ।
ਆ ਸਾਈਨ ਬੋਰਡ ਲਾਤਾ ਆ, ਚੰਗੀ ਤਰ੍ਹਾਂ ਪਹਿਰਾ ਦੇਣਾ ਆ। ਇੱਕ ਕੁਰਸੀ ਦਿਓ ਜੀ ਇਹਨੂੰ।
ਜਾਗਦੇ ਰਹੋ। ਆ ਕਿਹੜਾ ਓਏ ਗੱਡੀ ਥੱਲੋਂ ਲੈਣ ਲਾਉਣ ਲੱਗਿਆ ਆ? ਅੱਛਾ ਓਏ, ਆ ਕਿਹੜਾ ਉਹ ਕਮਾਦੀਆਂ ਚ ਠੱਟੀ ਬੈਠਾ? ਉਹ ਕਾਲਿਆ ਤੂੰ ਆ? ਚੱਲ ਤੂੰ ਤਾਂ ਮੇਰਾ ਮਿੱਤਰ ਹੀ ਆ, ਬੈਠਾ ਰਹਿ। ਦੇਖੀ ਮਿੱਠਾ ਨਾ ਖਰਾਬ ਕਰ ਜੀ। ਜਾਗਤੇ ਰਹੋ। ਓਏ ਉਹ ਗਾਈਆਂ ਵਾਲਾ ਸਭ ਤੁਰਿਆ ਹੁੰਦਾ। ਬਾਬਾ ਤੇਰੀ ਬੀਬੜੀ ਬੜੀ ਬੋਲਦੀ ਆ। ਹੈਂ? ਜਿੱਥੋਂ ਚੱਕਿਆ ਉੱਥੇ ਰਹਿ। ਸਾਲਿਆ ਇੱਥੇ ਤਾਂ ਕੱਖ ਨਹੀਂ, ਤੂੰ ਉਹ ਲੱਖ ਗਈ ਇੰਨਾ। ਉਹ ਬੱਲੇ ਓ ਬਾਬਾ,
ਔਲਖ
ਕਿਹੜਾ ਲੱਖ? ਕਿਹੜਾ ਲੱਖ?
ਮਹਾਰਾਜ ਕਾ ਔਲਖ, ਔਲਖ ਬੇਟਾ ਔਲਖ।
ਹੈਲੋ।
ਦੇਖੀ ਬਾਬਾ, ਤੂੰ ਤਾਂ ਪਹਿਲਾਂ ਹੀ ਡਿੱਗਦਾ ਫਿਰਦਾ। ਬਿਠਾਓ ਭਾਈ ਬਾਬੇ ਨੂੰ ਥੋੜਾ, ਕੀ ਹੋ ਗਿਆ ਗਾਈਆਂ ਵਾਲੇ ਸਾਹਿਬ?
ਔਲਖ
ਤੂੰ ਨਾ ਕੋਈ ਕੰਮ ਕਰ, ਤੂੰ ਇੱਥੇ ਬਹਿ ਜਾ, ਐਵੇਂ ਨਾ ਮੂੰਹ ਸਿਰ ਪੜਵਾ ਦੀ।
ਔਲਖ ਨਿਰੰਜਨ।
ਹਾਂਜੀ, ਕਿੱਥੇ ਨੂੰ ਮੂੰਹ ਚੱਕਿਆ ਆ? ਇੰਨਾ ਨਾ ਡਿੰਗ। ਕੱਲ ਪਰਸੋਂ ਸਾਡੇ ਗਵਾਂਢੀਆਂ ਦਾ ਕੱਟਾ ਮਰ ਗਿਆ ਏਦਾਂ ਡਿੰਗ ਡਿੰਗ ਕੇ। ਉਹ ਵੀ ਕਹਿੰਦਾ ਸੀ।
राम नाम रट। क्या नाम है आपका?
ਮੇਰਾ ਨਾਮ ਸਰਦਾਰ ਜੋਗਾ ਸਿੰਘ ਆ, ਜੋ ਅੱਗੇ ਨੂੰ।
ਮੇਰਾ ਨਾਮ ਸਰਦਾਰ ਜੋਗਾ ਸਿੰਘ।
ਤੇਰਾ ਨਾਮ ਸਰਦਾਰ ਜੋਗਾ ਸਿੰਘ ਆ ਓਏ?
ਹਾਂ।
ਜੋਗਾ?
ਜੋਗਾ।
ਜੋਗਾ ਸਿੰਘ।
ਜੋਗਾ ਸਿੰਘ।
ਆਪਣੇ ਆਪ ਜੋਗਾ ਵੀ ਹੈ ਜਾਂ ਕਿਸੇ ਹੋਰ ਜੋਗਾ ਵੀ ਹੈ?
ਨਾ, ਤੇਰੇ ਜੋਗਾ ਵੀ ਹੈਗਾ। ਆਹ ਦੇਖ ਲੈ।
ਕਿੰਨਾ ਟਾਈਮ ਹੋਇਆ?
ਇੱਕ ਪੈ ਗਈ ਸਿਰ ਚੋਂ ਬਿੱਲੀ ਦੀ ਪੂੰਛ ਵਰਗੀ ਧਾਰ ਨਿਕਲਣੀ ਆ।
ਸੌ ਰੁਪਏ ਦੀ ਵੇਲ। ਸਰਪੰਚ ਸਾਹਿਬ ਦੇ ਨਾਂ ਦੀ ਵੇਲ। ਮੋਲਾ ਮੋਲਾ ਸਰਪੰਚ ਦੇ ਨਾਂ ਦੀ ਵੇਲ।
ਬਾਬਾ, ਤੂੰ ਤਾਂ ਸੈਂਟਾ ਕਲੌਸ ਹੀ ਬਣ ਕੇ ਆ ਗਿਆ। ਆਹ ਦਾੜੀ ਕਿੱਥੇ ਗਈ?
ਓਏ ਬੇਟਾ, ਆਪਕਾ ਨਾਮ ਯੋਗਾ ਸਿੰਘ ਹੈ?
ਹਾਂ।
ਯੋਗਾ ਸਿੰਘ ਹੈ?
ਜੋਗਾ ਸਿੰਘ।
ਆ ਕਾਕਾ ਗੁੱਟੀ ਦਾ ਹੈ ਹੀ ਨਹੀਂ ਤੇਰੇ।
ਗੁੱਟੀ ਏਦਾਂ ਹੋਈ।
ਲਖਵੀਰ ਨੂੰ ਕਰੀ ਮਾੜਾ ਜਿਹਾ ਫੋਨ।
ਗੁੱਟੀ ਤਾਂ ਸੀਗੀ, ਆ ਜਿਹੜੇ ਪਿੱਛੇ ਜੇ ਮੀਂਹ ਨਹੀਂ ਪਏ
ਥੋੜੇ ਥੋੜੇ
ਲਖਵੀਰ Virdi.
ਥੋੜੇ ਥੋੜੇ, ਚਾਪਰ ਕੇ ਮੀਂਹ ਦੇ ਵਿੱਚ ਨਹਾਉਣ ਲੱਗ ਗਿਆ।
ਆਹੋ। ਫਿਰ
ਚਾਪੜ ਕੇ।
ਬਸ ਫੇਰ ਜੂਆਂ ਪੈ ਗਈਆਂ, ਗੱਲਾਂ ਹੀ ਭੱਜਣ ਕਰਾ ਕੇ ਆਇਆ।
ਸੌ ਰੁਪਏ ਦੀ ਵੇਲ। ਰਾਮ ਨਾਮ ਰਟਤੇ ਰਹੋ, ਕਿਤੇ ਜਬ ਲਗ ਘਟ ਮੇ ਪ੍ਰਾਨ ਭਲਾ ਬੇ ਕਭੀ ਕਭੀ ਤੋ ਦੀਨ ਦਿਆਲ ਕੀ ਜਬ ਧੁਨਕ ਪੜੇਗੀ ਆ।
ਹੈਲੋ। ਆਇਆ ਨੀ? ਕਿੱਥੇ ਆ? ਸਾਲ ਤੇ ਨਹੀਂ ਆਇਆ ਉੱਥੇ ਮੱਲੇ ਖਾੜੇ ਤੇ? ਉੱਥੇ ਕਿੱਥੇ? ਅੱਜ ਤਾਂ ਤੈਨੂੰ ਦੇਖਿਆ ਨੀ। Binder ਭਾਈ ਚੇਤੇ ਕਰਦਾ। ਲੱਗਾ ਹੁਣ ਕਹਿੰਦਾ ਆ ਜਾ, ਕਹਿੰਦਾ ਜਲਦੀ, ਨਹੀਂ ਤਾਂ ਡੰਡਾ ਲੈ ਕੇ ਆਵਾਂ।
ਤੂੰ ਘਰ ਨੂੰ ਚੱਲ ਜਾਈਂ।
ਆਹੋ, ਘਰ ਨੂੰ ਚੱਲ ਜੀ। ਲੱਗਾ ਕਹਿੰਦਾ ਹੁਣ।
ਰਾਮ ਕੋ ਬੇਮਨਾ ਰਾਮ ਕੋ ਤੋਤੇ। ਬੈਠ ਜਾਓ ਮੇਰਾ ਬੇਟਾ, ਜਗ੍ਹਾ ਥੋੜੀ ਆ। ਅਗਰ ਬਾਬੇ ਸਿੱਧ ਬਲੀ ਦੀ ਚਾਇਆ ਵੱਧ ਵੀ ਜਾਊਗੀ, ਸਰਕਾਰ ਦਊਗੀ, ਜਗ੍ਹਾ ਬਹੁਤ ਥੋੜੀ ਆ।
ਆਹ।
ਪਿਛਲੇ ਸ਼ਨੀਵਾਰ ਮਹੀਨਾ ਕੁ ਹੋ ਗਿਆ ਸਾਡਾ ਐਵੇਂ ਮੁਗਲਾ ਪ੍ਰੋਗਰਾਮ ਸੀ, ਸਾਡੇ ਦੇ ਨਾਲ ਜਗ੍ਹਾ ਲੱਗਦੀ ਸੀ, ਉਹਨਾਂ ਨੇ ਪਿਛਲੇ ਸਾਲ ਦਾਨ ਕਰ ਦਿੱਤੀ। ਐਤਕੀ ਵੀ ਪੰਜ ਮਰਲੇ, ਐਤਕੀ ਪੰਜ ਮਰਲੇ ਦਿੱਤੇ ਉਹਨਾਂ ਨੇ, ਵਿੱਚ ਤਿੰਨ ਚਾਰ ਮਕਾਨ ਪਏ ਹੋ ਆ। ਉਹਨਾਂ ਕਹਿੰਦੇ ਬਾਬਾ ਜੀ ਦੇ ਨਾਂ ਤੇ ਕਰ ਦਿਓ ਜੀ, ਭਗਤ ਜੀ ਅਰਦਾਸ ਕਰ ਦਿਓ। ਸਰਕਾਰ ਨੇ ਆਪ ਹੀ ਮਿਹਰ ਕਰ ਦੇਣੀ ਆ।
ਸ਼ੇਅਰ ਬਹੁਤ।
ਕੌਣ ਸੀ?
ਅਸ਼ੋਕ ਕੁਮਾਰ ਦੇ ਨਾਂ ਦੀ ਵੇਲ, ਬਾਬੇ ਸਿੱਧ ਬਲੀ ਦੇ ਨਾਂ ਦੀ ਵੇਲ।
ਸੋਹਣੇ ਨੂੰ ਕਹਿੰਦੇ ਆ। ਸਟੇਟਸ ਲਾ ਦਿਓ।
ਰਾਮ ਕੋ ਬੇਮਨਾ ਰਾਮ ਕੋ ਤੋਤੇ, ਰਾਮ ਕੇ ਭਜਨ ਬਿਨ ਖਾਏਗਾ ਗੋਤੇ।
ਲਾਈਵ ਤੇ।
ਚੱਲਦੇ ਰੱਖੀ ਬਈ, ਬੰਦ ਨਾ ਕਰ।
ਜੋਗਾ ਜੀ
ਹਾਂ।
ਹਾਂਜੀ।
ਕੀ ਕਹਿੰਦੇ ਆ ਤੇ
ਸਾਈਨ ਬੋਰਡ ਨਹੀਂ ਪੜਿਆ?
ਕੀ ਓਏ?
ਇਸ ਨਗਰ 'ਚ, ਨਗਰੀ 'ਚ ਸਾਧ ਤੇ ਸਾਧ ਦਾ ਆਉਣਾ ਮਨਾ ਆ।
ਕਿਉਂ?
ਜਿਹੜਾ ਤਾਂ ਹੁੰਦਾ ਸਾਹਣ, ਉਹ ਆ ਕੇ ਲੋਕਾਂ ਦੀਆਂ ਫਸਲਾਂ ਖਰਾਬ ਕਰ ਜਾਂਦਾ ਹੈ।
ਆਹੋ। ਠੀਕ ਆ।
ਤੇ ਜਿਹੜਾ ਤੇਰੇ ਵਰਗਾ ਸਾਧ, ਉਹ ਨਿਆਣੇ ਖਰਾਬ ਕਰ ਜਾਂਦਾ, ਨਸ਼ਿਆਂ ਤੇ ਲਾ ਜਾਂਦਾ।
ਅਰੇ ਬੇਟਾ।
ਕਿਹੜਾ ਬੇਟਾ ਓਏ? ਸਾਲਿਆ, ਮੈਨੂੰ ਤਾਂ ਕਦੇ ਮੇਰੇ ਪਿਓ ਨੇ ਨਹੀਂ ਬੇਟਾ ਕਿਹਾ। ਉਹ ਵੀ ਮੈਨੂੰ ਕਹਿੰਦਾ ਹੁੰਦਾ ਸੀ, ਹਾਂਜੀ ਡੈਡੀ ਜੀ, ਕਿੱਧਰੋਂ ਆਏ ਆ? ਤੂੰ ਸਾਲਿਆ ਹੁਣੇ ਹੀ ਬੇਟਾ ਕਹਿਣ ਲੱਗ ਗਿਆ।
ਬੱਚੇ ਨੂੰ ਚੁੱਪ ਕਰਾਓ। आपकी न, आपके नगर जो आना सादा मना है।
ਹਾਂਜੀ।
तो हम चले जाते हैं।
ਜਾਣੇ ਵਾਲੇ ਦੀ ਐਸੀ ਦੀ ਤੈਸੀ, ਸਿਰ ਕਰ ਦੂ ਘਸਿਓ ਪੈਸੇ ਵਰਗਾ।
जान भी नहीं देना?
ਨਹੀਂ।
तो बैठ जाते हैं।
ਬੈਠਣ ਨੂੰ ਸਾਲਿਆ ਟੱਟੀ ਬੈਠਣ ਲੱਗਾ।
ਉਹ ਹਰ ਦਮ ਹਰ ਦਮ ਰੱਬ ਵੇਖਦਾ, ਬੰਦੇ ਸੋਚ ਕੇ ਕਰੀਂ ਤੂੰ ਬੇਈਮਾਨੀ। ਹਰ ਦਮ
ਰੱਬ ਦੇਖਦਾ, ਬੰਦੇ ਸੋਚ ਕੇ ਕਰੀਂ ਤੂੰ ਬੇਈਮਾਨੀ। ਹਰ ਦਮ ਰੱਬ ਦੇਖਦਾ, ਬੰਦੇ ਸੋਚ ਕੇ ਕਰੀਂ ਤੂੰ ਬੇਈਮਾਨੀ।
ਦਸ ਰੁਪਏ ਦੀ ਵੇਲ ਸਰਕਾਰ ਬਾਬਾ ਸਿੱਧ ਬਲੀ ਜੀ ਮਹਾਰਾਜ, ਸੱਚੀ ਸਰਕਾਰ, ਜਿਨ੍ਹਾਂ ਦਾ ਨਾਂ ਪਹਾੜ ਦੇ ਵਿੱਚ ਸੱਚੀ ਸਰਕਾਰ ਲਿਆ ਜਾਂਦਾ ਹੈ। ਇਹ ਉਹ ਸੱਚੀ ਸਰਕਾਰ ਹੈ ਜਿਨ੍ਹਾਂ ਨੇ ਤਿੰਨ ਯੁੱਗ ਜਿਨ੍ਹਾਂ ਨੂੰ ਪਿੱਛੇ ਲੈ ਆਂਦਾ। ਕਲਯੁਗ ਦੇ ਵਿੱਚ ਇਹ ਕਲਯੁਗ ਅਵਤਾਰ ਹੈ, ਰਾਜਾ ਹੈ।
ਵੇ ਜੀ ਵੇ, ਬਾਬਾ ਸਿੱਧਾ ਜੀ ਦੇ ਨਾਮ ਦੀ ਵੇ।
ਉਹ ਹਰ ਦਮ ਰੱਬ ਵੇਖਦਾ, ਬੰਦੇ ਸੋਚ ਕੇ ਕਰੀਂ ਤੂੰ ਬੇਈਮਾਨ।
ਹਰ ਦਮ ਰੱਬ ਦੇਖਦਾ, ਬੰਦੇ ਸੋਚ ਕੇ ਕਰੀਂ ਤੂੰ ਬੇਈਮਾਨੀ।
ਇੱਕ ਮੈਂ ਦਿਨਾਂ ਦੀ ਵੇ ਸਰਕਾਰ ਬਾਬਾ ਸਿੱਧ ਬਲੀ ਪਹਿਲਵਾਨ ਦੇ ਨਾਂ ਦੀ ਵੇ, ਸੱਚੀ ਸਰਕਾਰ ਦੇ ਨਾਂ ਦੀ ਵੇ।
ਪ੍ਰਾਇਸ ਇਟਲੀ, ਪ੍ਰਾਇਸ ਇਟਲੀ ਆਣਾ ਯਾਰ।
ਸੋਚ ਕੇ ਕਰੀਂ ਤੂੰ ਬੇਈਮਾਨੀ। ਹਰ ਦਮ ਰੱਬ ਦੇਖਦਾ।
ਦਸ ਰੁਪਏ ਦੀ ਵੇਲ, ਬਾਬਾ ਸਿੱਧਾ ਜੀ ਦੇ ਨਾਂ ਦੀ ਵੇਲ, ਦਸ ਰੁਪਏ ਦੀ ਵੇਲ।
ਬੋਲੋ ਬੇਅੰਤ ਮਾਇਆ ਦੀ ਵੇਲ, ਪ੍ਰਿੰਸ ਇਟਲੀ ਵਾਲੇ ਦੇ ਨਾਂ ਦੀ ਵੇਲ, ਬਾਬਾ ਚੱਲ ਸੱਚੀਆਂ ਸਰਕਾਰਾਂ ਦੇ ਨਾਂ ਦੀ ਵੇਲ, ਆਈ ਹੋਈ ਸੰਗਤ ਦੇ ਨਾਂ ਦੀ ਵੇਲ।
ਇੱਧਰ ਸਪਲਾਈ ਕਰ ਦਿਓ ਹੁਣ, ਗਾਹਾਂ ਗਾਹਾਂ ਤੁਰੇ ਜਾਓ। ਬਹੁਤ ਮਿਹਰਬਾਨੀ। ਹੌਲੀ ਹੌਲੀ ਜਾਈ ਓਏ, ਹੌਲੀ। ਸਾਰਿਆਂ ਦੀ ਇੱਕੋ ਵਾਰੀ ਵੇਲ ਇੱਥੇ ਕਰ ਦੇਣੀ ਆ।
ਹੌਲੀ ਹੌਲੀ ਜਾਈ, ਕਿਤੇ ਇੱਥੇ ਨਾ ਲੁੱਟ ਜਾਈਂ।
ਹਰ ਦਮ ਰੱਬ ਵੇਖਦਾ ਬੰਦੇ, ਜਗ੍ਹਾ ਦੀ ਪ੍ਰੋਬਲਮ ਆ ਥੋੜੀ, ਕੋਈ ਗੱਲ ਨਹੀਂ। ਲੰਮਾ ਜਿਹਾ ਬਾਂਹ ਕਰ ਲਓ ਸ਼੍ਰੀ ਜਾਂਦਾ ਨੂੰ।
ਔਰ ਬਿੰਦ ਮਾਇਆ ਦੀ ਵੇਲ, ਓਮਕਾਰ ਸਾਊਂਡ ਦੇ ਨਾਂ ਦੀ ਵੇਲ। ਲਖਵਿੰਦਰ ਜੀ ਵੇਲ ਕਰਵਾਉਂਦੇ ਨੇ ਆਪਣੀ ਮੰਮੀ ਦੇ ਨਾਂ ਦੀ ਵੇਲ, ਮਾਤਾ ਜੀ ਦੇ ਨਾਂ ਦੀ ਵੇਲ, ਮਾਤਾ ਵੈਸ਼ਨੋ ਦੇਵੀ ਦੇ ਨਾਂ ਦੀ ਵੇਲ ਤੇ ਸਾਡੀ ਪੰਚਣੀ ਦੇ ਨਾਂ ਦੀ ਵੇਲ, ਸਮੈਲੇ ਵਿੱਚ ਸੱਚੀਆਂ ਸਰਕਾਰਾਂ ਦੇ ਨਾਂ ਦੀ ਵੇਲ।
ਕੋਈ ਗੱਲ ਨਹੀਂ, ਮੇਰੇ ਕੋਲ ਟਿਕਟ ਦੇ ਕੰਮ ਨੂੰ ਕੋਈ ਗੱਲ ਨਹੀਂ। ਪੈਸੇ ਸਾਰੀ ਰਾਤ ਦੇ ਲਈ ਜਾਂਦੇ ਆ ਉਹਨਾਂ ਕੋਲੋਂ, ਪੈਸੇ ਥੋੜੀ ਦਿੱਤੇ ਉਹਨਾਂ ਨੇ, ਬਹੁਤ ਦਿੱਤੇ ਆ।
ਸੋਚ ਕੇ ਕਰੀ ਤੂੰ ਬੇਈਮਾਨੀ ਨੀ, ਹਰ ਦਮ ਰੱਬ ਦੇਖਦਾ। ਬੰਦੇ ਸੋਚ ਕੇ ਕਰੀ ਤੂੰ ਬੇਈਮਾਨੀ ਨੀ, ਹਰ ਦਮ ਰੱਬ ਦੇਖਦਾ। ਬੰਦੇ ਸੋਚ ਸੋਚ, ਬੰਦੇ ਸੋਚ ਸੋਚ ਸੋਚ, ਹਰ ਦਮ ਰੱਬ ਦੇਖਦਾ। ਬੰਦੇ ਸੋਚ ਕੇ ਕਰੀ ਤੂੰ ਬੇਈਮਾਨੀ, ਹਰ ਦਮ ਰੱਬ ਦੇਖਦਾ। ਬੰਦੇ ਸੋਚ ਕੇ ਕਰੀ ਤੂੰ ਬੇਈਮਾਨੀ,
ਹਰ ਦਮ ਰੱਬ ਵੇਖਦਾ, ਦੇਖਦਾ, ਦੇਖਦਾ, ਉਹ ਦੇਖਦਾ, ਓਏ ਦੇਖਦਾ, ਉਹ ਹਰ ਦਮ ਰੱਬ ਵੇਖਦਾ, ਬੰਦੇ ਸੋਚ ਕੇ ਕਰੀ ਤੂੰ ਬੇਈਮਾਨ।
ਰੱਬ ਦੇਖਦਾ। ਹਰ ਦਮ ਰੱਬ ਦੇਖਦਾ, ਬੰਦੇ ਸੋਚ ਕੇ ਕਰੀ ਤੂੰ ਬੇਈਮਾਨੀ, ਹਰ ਦਮ,
ਮੈਂ ਉਹ ਮੇਰੇ ਕੋਈ ਗੱਲ ਨਹੀਂ, ਪੈਸੇ ਮੈਂ ਬਹੁਤ ਲੈ ਲੈਣੇ ਤੁਹਾਡੇ ਕੋਲੋਂ, ਇਹਨਾਂ ਨੂੰ ਕੋਈ ਗੱਲ ਨਹੀਂ। ਇੱਕੋ ਵਾਰੀ ਇੱਕੋ ਵਾਰੀ ਗਰਾਈ ਕਰਨੀ, ਇੱਧਰ ਵੀ ਜਾਣਾ ਨਾ।
ਹਰ ਦਮ ਰੱਬ ਦੇਖਦਾ। ਬੰਦੇ ਸੋਚ ਕੇ ਕਰੀ ਤੂੰ ਬੇਈਮਾਨੀ, ਹਰ ਦਮ।
ਹਰ ਦਮ ਰੱਬ ਵੇਖਦਾ, ਬੰਦੇ ਸੋਚ ਕੇ ਕਰੀ ਤੂੰ ਬੇਈਮਾਨੀ। ਜਪ ਲੈ ਨਾਮ ਹਰੀ ਦਾ ਬੰਦਿਆ, ਪਤਾ ਨਹੀਂ ਜ਼ਿੰਦਗਾਨੀ ਦਾ।
ਲੈ ਨਾਮ ਹਰੀ ਦਾ ਬੰਦਿਆ, ਪਤਾ ਨਹੀਂ ਜ਼ਿੰਦਗਾਨੀ ਦਾ। ਜਪ
ਵੈਲਿਊ ਜੀ ਬਹੁਤ ਵੈਲਿਊ ਸੰਜੀਤ ਮੁਸਲਮਾਨ ਜੀ ਤੇ ਨੈਣਾ ਦੇਵੀ ਮਾਤਾ ਦੇ ਨਾਂ ਤੇ ਜੀ, ਤੇ ਚਿੰਤਪੁਰਨੀ ਮਾਤਾ ਦੇ ਨਾਂ ਤੇ ਜੀ, ਤੇ ਵੈਸ਼ਨੋ ਦੇਵੀ ਮਾਤਾ ਦੇ ਨਾਂ ਤੇ ਜੀ। ਔਰ ਬਹੁਤ ਸਾਰੀ ਵੈਲਿਊ ਸੰਜੀਤ ਮੁਸਲਮਾਨ ਜੀ ਜੱਸੇ ਦੇ ਨਾਂ ਤੇ ਜੀ, ਤੇ ਜੱਸੇ ਦੇ ਨਾਂ ਤੇ ਜੀ, ਤੇ ਹੋਰ ਬਹੁਤ ਸਾਰੀ ਵੈਲਿਊ ਸੰਜੀਤ ਮੁਸਲਮਾਨ ਜੀ ਡੌਗ ਸਟਾਈਲ ਦੇ ਨਾਂ ਤੇ ਜੀ। Thank you ਜੀ, ਧੰਨਵਾਦ ਜੀ।
ਜਪ ਲੈ ਨਾਮ ਹਰੀ ਦਾ ਬੰਦਿਆ, ਪਤਾ ਨਹੀਂ ਜ਼ਿੰਦਗਾਨੀ ਦਾ।
ਜਪ ਲੈ ਨਾਮ ਹਰੀ ਦਾ ਬੰਦਿਆ, ਪਤਾ ਨਹੀਂ ਜ਼ਿੰਦਗਾਨੀ ਦਾ।
ਉਹ ਜ਼ਿੰਦਗਾਨੀ ਦਾ, ਜ਼ਿੰਦਗਾਨੀ ਦਾ। ਵੀ ਜਪ ਲੈ ਨਾਮ ਹਰੀ ਦਾ ਬੰਦਿਆ, ਪਤਾ ਨਹੀਂ ਜ਼ਿੰਦਗਾਨੀ ਦਾ।
ਲੈ ਨਾਮ ਦਾ ਬੰਦਿਆ, ਪਤਾ ਨਹੀਂ ਜ਼ਿੰਦਗਾਨੀ ਦਾ।
ਆਕੜੇ ਆਕੜੇ ਜੱਗ ਤੇ ਫਿਰਦਾ, ਆਕੜੇ ਆਕੜੇ ਜੱਗ ਤੇ ਫਿਰਦਾ, ਤੈਨੂੰ ਮਾਣ ਜਵਾਨੀ ਦਾ।
ਆਕੜੇ ਆਕੜ ਜੱਗ ਤੇ ਫਿਰਦਾ, ਤੈਨੂੰ ਮਾਣ ਜਵਾਨੀ ਦਾ। ਆਕੜੇ
ਇੱਥੇ ਭਾਵੇਂ ਹੈ ਲੱਖਾਂ ਦਾ, ਇੱਥੇ ਭਾਵੇਂ ਹੈ ਲੱਖਾਂ ਦਾ, ਅੱਗੇ ਨਹੀਂ ਦਵਾਨੀ ਦਾ।
ਇੱਥੇ ਭਾਵੇਂ ਹੈ ਲੱਖਾਂ ਦਾ, ਅੱਗੇ ਨਹੀਂ ਦਵਾਨੀ ਦਾ। ਇੱਥੇ ਭਾਵੇਂ ਹੈ ਲੱਖਾਂ ਦਾ, ਅੱਗੇ ਜਵਾਨੀ ਦਾ।
ਧਰਮਰਾਜਾ ਦੀ ਵਿੱਚ ਕਚਹਿਰੀ, ਧਰਮਰਾਜਾ ਵਿੱਚ ਕਚਹਿਰੀ, ਦੁੱਧੋ ਉਹ ਦੁੱਧੋ ਪਾਣੀ ਛਾਣੀ ਦਾ, ਹਰ ਦਮ ਬੰਦੇ ਸੋਚ ਕੇ
ਦੇ ਵਿੱਚ ਕਚਹਿਰੀ, ਰੱਬ ਦੇਖਦਾ ਕਰੀ ਤੂੰ ਬੇਈਮਾਨੀ। ਹਰ ਦਮ ਰੱਬ ਦੇਖਦਾ ਬੰਦੇ ਸੋਚ ਕੇ ਕਰੀ ਤੂੰ ਬੇਈਮਾਨੀ।
ਬੇਤਮਾ ਦੇ ਨਾਂ ਦੀ ਵੇ। ਬਾਬਾ ਸਿੱਧ ਬਲੀ ਪਹਿਲਵਾਨ ਸੱਚੀ ਸਰਕਾਰ, ਰਾਜੀ ਰਹੋ। ਧਰਮ ਕਥਾ ਦੇ ਵਿੱਚ ਦਾਨ ਕਰਨੇ ਵਾਲਿਆਂ ਦਾ, ਕਿਉਂਕਿ ਉਹ ਇੱਕ ਆਂਦੀ ਅੱਜ ਕੱਲ ਮਸ਼ਹੂਰੀ ਬਹੁਤ ਆਂਦੀ ਆ ਕਿ ਜਿਹੜਾ ਸਾਡਾ ਲਾਈਕ ਕਰੂਗਾ ਉਹਨੂੰ ਬਹੁਤ ਦਊਗਾ ਦਾਤਾ। ਮੈਂ ਉਹ ਗੱਲ ਨਹੀਂ ਕਰ ਰਿਹਾ,
ਇੰਦਰ ਭਾਜੀ ਹੁਣੀ ਵੀ ਏਦਾਂ ਹੀ ਆ।
ਕਿਉਂਕਿ ਇਹ ਪੈਸਾ ਜਿਹੜਾ ਆ, ਪੈਸਾ ਦੇਣਾ ਬਹੁਤ ਔਖਾ ਆ, ਕਮਾਈ ਕਰਨੀ ਔਖੀ ਆ, ਪੈਸਾ ਦੇਣਾ ਵੀ ਬਹੁਤ ਔਖਾ ਆ। ਇੱਥੇ ਭਾਵੇਂ ਹੈ ਲੱਖਾਂ ਦਾ, ਅੱਗੇ ਨਹੀਂ ਦੁਆਨੀ ਦਾ।
ਇੱਥੇ ਭਾਵੇਂ ਹੈ ਲੱਖਾਂ ਦਾ, ਅੱਗੇ ਨਹੀਂ ਜਵਾਨੀ ਦਾ।
ਧਰਮਰਾਜਾ ਦੀ ਵਿੱਚ ਕਚਹਿਰੀ, ਉਹ ਦੁੱਧੋਂ ਪਾਣੀ ਛਾਣੀ ਦਾ, ਹਰ ਦਮ ਰੱਬ
ਧਰਮਰਾਜ ਦੀ ਵਿੱਚ ਕਚਹਿਰੀ, ਰੱਬ ਵੇਖਦਾ ਬੰਦੇ ਸੋਚ ਕੇ ਕਰੀ ਤੂੰ ਬੇਈਮਾਨੀ। ਰੱਬ ਦੇਖਦਾ ਬੰਦੇ ਸੋਚ ਕੇ ਕਰੀ ਤੂੰ ਬੇਈਮਾਨੀ। ਹਰ ਦਮ ਰੱਬ ਦੇਖਦਾ ਬੰਦੇ ਸੋਚ ਕੇ ਕਰੀ ਤੂੰ ਬੇਈਮਾਨੀ।
ਠਗੀ ਤੇ ਫਰੇਬ ਕਰਕੇ, ਠਗੀ ਤੇ ਫਰੇਬ ਕਰਕੇ ਧਨ ਜੋੜਿਆ ਕਿਸੇ ਨੀ ਕੰਮ ਆਉਣਾ।
ਉਹ ਠੱਗੀ ਤੇ ਫਰੇਬ ਕਰਕੇ ਧਨ ਜੋੜਿਆ ਕਿਸੇ ਨੀ ਕੰਮ ਆਉਣਾ।
ਠੱਗੀ ਤੇ ਫਰੇਬ
ਕਰਕੇ ਧਨ ਜੋੜਿਆ ਕਿਸੇ ਨੀ ਕੰਮ ਆਉਣਾ।
ਓਏ ਠਗੀ ਤੇ ਵੀ ਠਗੀ ਤੇ।
ਜੈ ਹੋ।
ਨੱਚਦਾ ਸਾਧ ਹੋ ਕੇ ਨੱਚਦਾ।
ਹੈਂ? ਲਓ ਜੀ, ਆਹ ਜੋਗਾ ਕਹਿੰਦਾ ਸਾਧ ਹੋ ਕੇ ਨੱਚਦਾ। ਕੀ ਗੱਲ, ਸਾਧ ਨੱਚ ਨਹੀਂ ਸਕਦਾ ਓਏ?
ਨਹੀਂ, ਸਾਧ ਕਿੱਦਾਂ ਨੱਚ ਸਕਦਾ?
ਕਿਉਂ?
ਨੱਚਦੇ ਆ ਤਾਂ ਕੰਮ ਇਹਨਾਂ ਦਾ ਆ।
ਸਾਲ ਨਹੀਂ ਬੱਲਾ ਖਤਮ ਦਿੰਦੇ ਆ, ਬਸ ਮੁੱਕਣੇ ਵਾਲੇ ਹੀ ਆ। ਮੁੱਕਣੇ ਵਾਲੇ ਇਹ ਦੂਜੇ ਦਿਨ ਆ।
ਨੱਚ ਤਾਂ ਇਹੀ ਸਕਦੇ ਆ।
ਇੱਥੇ ਹੀ ਆ।
ਕੌਣ ਸੀ ਜਾਤੀ ਕੇ ਹੋ?
ਹਮ ਹਿੰਦੂ ਜਾਤੀ ਕੇ ਹੈ।
ਕਾਕਾ, ਤੇਰਾ ਤਾਂ ਕ੍ਰਿਸ਼ਨ ਸੋਲਾਂ ਹਜ਼ਾਰ ਇੱਕ ਸੌ ਅੱਠ ਸਖੀ ਲੈ ਕੇ ਨੱਚਦਾ ਰਿਹਾ, ਤੂੰ ਮੈਨੂੰ ਕਿੱਦਾਂ ਰੋਕ ਸਕਦਾ ਓਏ?
ਮੈਂ ਤਾਂ ਹਿੰਦੂ ਹੈ ਹੀ ਨਹੀਂ।
ਹੈਂ?
ਮੈਂ ਤਾਂ ਹਿੰਦੂ ਹੈ ਹੀ ਨਹੀਂ।
ਤੁਸੀਂ ਕੌਣ ਹੈ?
ਮੈਂ ਮੁਸਲਮਾਨ।
ਹੈਂ?
ਮੁਸਲਮਾਨ।
ਮੁਸਲਮਾਨ? ਉਹ ਮੁਸਲਮਾਨ ਹੁੰਦਾ।
ਸਾਡਾ ਮੀਨ ਹੀ ਹੁੰਦਾ।
ਯਾਰ ਬੈਠੇ ਰਹੋ, ਜਾਂ ਸਾਡਾ ਚਿੱਤਰਹਾਰ ਨਹੀਂ ਤੁਹਾਨੂੰ ਖਰਾ ਲੱਗਾ ਮੈਨੂੰ ਲੱਗਦਾ।
ਸਾਨੂੰ ਵੀ ਦੇਖੋ, ਅਸੀਂ ਕਿਹੜੇ ਕਿਹੜੇ ਰਵੇ ਦੇ ਆ।
ਤੁਮ ਮੁਸਲਮਾਨ ਹੋ?
ਹਾਂ।
ਤੇਰਾ ਬਾਬਾ ਜੀ ਬੁੱਲੇ ਸ਼ਾਹ ਅਨਾਇਤ ਸ਼ਾਹ ਇਨਾਇਤ ਦਾ ਗੁਰੂ ਚੇਲਾ ਜੀ ਸੀਗੇ ਬਾਬਾ ਬੁੱਲੇ ਸ਼ਾਹ।
ਅਸੀਂ ਕਿੱਥੇ?
ਉਹਨਾਂ ਦੇ ਕੋਲੋਂ ਗੁਰੂ ਜੀ ਰੁੱਸ ਗਏ। ਬਾਬਾ ਬੁੱਲੇ ਸ਼ਾਹ ਜੀ ਕੰਜਰਾਂ ਦੇ ਕੋਲ ਗਏ, ਉਹਨਾਂ ਨੂੰ ਮਨਾਉਣ ਦੀ ਖਾਤਰ ਬਾਰਾਂ ਸਾਲ ਗਾਣਾ ਸਿੱਖਿਆ ਉਹਨਾਂ ਨੇ। ਸਰਕਾਰ ਦਾ ਮੇਲਾ ਆ ਗਿਆ।
ਤੇ ਫਿਰ ਬਾਬਾ ਬੁੱਲੇ ਸ਼ਾਹ ਨੇ ਵੀ ਤਿਆਰੀ ਕਰ ਲਈ, ਮੇਲੇ ਤੇ ਚਲ ਗਏ।
ਸਾਡੇ ਵਾਲਾ
ਤੇਰੇ ਇਸ਼ਕ ਨਚਾਈਆਂ ਕੰਗ ਥਈਆਂ ਪਿਆਲਾ ਵੀ ਬਾਬੇ ਪੀਤਾ,
ਕੌਣ ਭਲਾ?
ਜ਼ਹਿਰ ਪਿਆਲਾ
ਪੀਤਾ।
ਜ਼ਹਿਰ ਪਿਆਲਾ ਵੀ ਬਾਪ ਮਰ ਪੀਤਾ।
ਦੱਸ ਤਾਂ ਸਹੀ ਸਹੀ,
ਬੋੜੀ ਬੇਬੀ ਬਾ ਅੱਬਲ ਤਾਂ ਗੇਟ ਬੰਦ ਕਰ ਦਿਓ, ਕਿਉਂਕਿ ਜਿਹੜਾ ਜਿਹੜਾ ਉਹ ਛੋ ਨਾ ਕਿਸੇ ਨੂੰ ਹੋਰ ਆਉਣ ਨਾ ਦਿਓ।
ਦੱਸ ਤਾਂ ਸਹੀ। ਮੈਂ ਕਿਹਾ ਕੌਣ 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 ਆ? ਬੋਲਾ ਬੋਲਾ ਤਾਂ ਬੋਲਾ।
ਹੈਲੋ ਜੀ, ਬਹੁਤ ਸਾਰੀ ਵੈਲਿਊ ਸੰਗੀਤ ਮੁਸਲਮਾਨ ਜੀ ਨਾਥ ਜੀ ਨਾਥ ਜੀ, ਤੇ ਹੋਰ ਬਹੁਤ ਸਾਰੀ ਵੈਲਿਊ ਸੰਗੀਤ ਮੁਸਲਮਾਨ ਜੀ, ਸਪਨਾ ਨਵਾਂ ਸ਼ਹਿਰ ਵਾਲੀ ਦੇ ਨਾਤੇ ਜੀ।
ਇਹ ਕਿਨ ਵੇਲ ਕਰਾਈ ਹੈ? ਸਪਨਾ ਨਵਾਂ ਸ਼ਹਿਰ ਵਾਲੇ ਦੇ ਨਾਂ ਤੇ।
ਕੌਣ? ਵੇ ਵੇਲੇ।
ਤੇਰੇ ਇਸ਼ਕ ਨਚਾਈਆਂ।